ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਇੱਕ ਵਿਸ਼ੇਸ਼ ਜਥਾ ਭੇਜਿਆ ਜਾਂਦਾ ਹੈ। ਇਸ ਸਾਲ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਥਾ ਭੇਜਿਆ ਜਾ ਰਿਹਾ। ਇਸ ਜਥੇ ਲਈ ਅਠਾਰਾਂ ਸੌ ਜਿਹੜੇ ਉਹ ਅਸੀਂ ਪਾਸਪੋਰਟ ਵੀਜ਼ੇ ਲਈ ਭੇਜੇ ਸਨ, ਜਿਨ੍ਹਾਂ ਵਿੱਚੋਂ ਸਤਾਰਾਂ ਸੌ ਚੁਰਾਨਵੇਂ ਜਿਹੜੇ ਵੀਜ਼ੇ ਉਹ ਸਰਕਾਰ ਵੱਲੋਂ ਦਿੱਤੇ ਗਏ ਨੇ। ਮੈਂ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਪਾਕਿਸਤਾਨ ਐਮਬੈਸੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਲਗਭਗ ਸੌ ਪਰਸੈਂਟ ਜੇ ਕਹਿ ਲਈਏ ਤੇ ਵੀਜ਼ੇ ਦਿੱਤੇ ਨੇ, ਕਿਉਂਕਿ ਸਿੱਖ ਰੋਜ਼ਾਨਾ ਹੀ ਅਰਦਾਸ ਕਰਦਾ ਗੁਰੂ ਮਹਾਰਾਜ ਦੇ ਅਗਾੜੀ ਕਿ ਜਿੰਨਾ ਗੁਰਧਾਮਾਂ ਤੇ ਸਿੱਖ ਪੰਥ ਨੂੰ ਵਿਛੋੜਿਆ ਖੁੱਲ੍ਹੇ ਦਰਸ਼ਨ ਦੀਦਾਰ। ਔਰ ਸਰਕਾਰਾਂ ਦੀ ਜਿਹੜੀ ਪਾਲਿਸੀ ਆ, ਉਹ ਸਿੱਖਾਂ ਨੂੰ ਆਪਣੇ ਵਿਛੜੇ ਗੁਰਧਾਮਾਂ ਤੋਂ ਦਰਸ਼ਨਾਂ ਤੋਂ ਵਾਂਝੇ ਕਰ ਰਹੀਆਂ ਸਨ। ਪਿਛਲੇ ਸਮੇਂ ਭਾਰਤ ਸਰਕਾਰ ਵੱਲੋਂ ਜਥੇ ਤੇ ਰੋਕ ਲਗਾ ਦਿੱਤੀ ਗਈ ਸੀ, ਜਿਸ ਨਾਲ ਸੰਗਤਾਂ ਵਿੱਚ ਭਾਰੀ ਰੋਸ ਪ੍ਰਗਟ ਹੋਇਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਵਿਰੋਧ ਕੀਤਾ ਗਿਆ। ਉਸ ਵਿਰੋਧ ਦਾ ਸਿੱਟਾ ਇਹ ਨਿਕਲਿਆ ਕਿ ਅਖੀਰ ਸਰਕਾਰ ਨੂੰ ਉਹ ਫੈਸਲਾ ਵਾਪਸ ਲੈਣਾ ਪਿਆ, ਕਿਉਂਕਿ ਉਦੋਂ ਵੀ ਇਹੋ ਗੱਲ ਉੱਠੀ ਸੀ ਕਿ ਜੇ ਹਿੰਦੁਸਤਾਨ ਪਾਕਿਸਤਾਨ ਵਿੱਚ ਕ੍ਰਿਕਟ ਮੈਚ ਹੋ ਸਕਦਾ ਹੈ ਤੇ ਸਿੱਖਾਂ ਨੂੰ ਆਪਣੇ ਵਿਛੜੇ ਗੁਰਧਾਮਾਂ ਦੇ ਦਰਸ਼ਨਾਂ ਤੋਂ ਵਾਂਝਿਆ ਕਿਉਂ ਕੀਤਾ ਜਾ ਰਿਹਾ। ਉਸ ਵਿਰੋਧ ਦਾ ਸਿੱਟਾ ਇਹ ਨਿਕਲਿਆ ਕਿ ਭਾਰਤ ਸਰਕਾਰ ਨੂੰ ਉਹ ਫੈਸਲਾ ਵਾਪਸ ਲੈਣਾ ਪਿਆ ਤੇ ਅੱਜ ਜਿਹੜਾ ਸਾਨੂੰ ਜਿਹੜੇ ਵੀਜ਼ੇ ਦਿੱਤੇ ਗਏ ਨੇ, ਇਹ ਜਥਾ ਜਿਹੜਾ ਇਹ ਚਾਰ ਤਰੀਕ ਨੂੰ ਦਫ਼ਤਰ ਸ਼੍ਰੋਮਣੀ ਕਮੇਟੀ ਤੋਂ ਰਵਾਨਾ ਹੋ ਰਿਹਾ। ਇਸ ਜਥੇ ਵੱਲੋਂ ਗੁਰਦੁਆਰਾ ਨਾ- ਨਨਕਾਣਾ ਸਾਹਿਬ, ਗੁਰਦੁਆਰਾ ਪੰਜਾ ਸਾਹਿਬ, ਗੁਰਦੁਆਰਾ ਡੇਰਾ ਸਾਹਿਬ ਤੇ ਗੁਰਦੁਆਰਾ ਕਰਤਾਰ ਸਾਹਿਬ ਕਰਤਾਰਪੁਰ ਸਾਹਿਬ ਦਰਸ਼ਨ ਕਰਕੇ ਤੇਰਾਂ ਤਰੀਕ ਨੂੰ ਇਹ ਜਥਾ ਵਾਪਸ ਆ ਰਿਹਾ। ਮੈਂ ਜਥੇ ਵਿੱਚ ਜਾ ਰਹੀ ਸੰਗਤ ਨੂੰ ਬੇਨਤੀ ਕਰਦਾ ਕਿ ਜਿੰਨੀ ਵੀ ਸੰਗਤ ਜਾਣੀ ਆ, ਉਹ ਵਪਾਰ ਦੇ ਮਕਸਦ ਨਾਲ ਨਾ ਜਾਵੇ, ਕੇਵਲ ਤੇ ਕੇਵਲ ਗੁਰੂ ਘਰ ਦੀ ਗੁਰੂ ਪ੍ਰਤੀ ਸ਼ਰਧਾ ਸਤਿਕਾਰ ਰੱਖਦੇ ਆ ਗੁਰੂ ਦੇ ਦਰਸ਼ਨ ਕਰਨ ਜਾਣ, ਕਿਉਂਕਿ ਜਦੋਂ ਵਪਾਰ ਕਰਨ ਲਈ ਲੋਕੀ ਜਾਂਦੇ ਨੇ, ਉੱਥੋਂ ਸਮਾਨ ਲਿਆਉਂਦੇ ਨੇ, ਇੱਧਰੋਂ ਖੜਦੇ ਨੇ, ਉਹਦੇ ਨਾਲ ਜਿਹੜੀ ਸਿੱਖ ਕੌਮ ਦੀ ਬਦਨਾਮੀ ਹੁੰਦੀ ਹੈ, ਕਿਉਂਕਿ ਕਈ ਵਾਰ ਉੱਥੇ ਵੇ- ਅਸੀਂ ਵੀ ਵੇਖਦੇ ਰਹੇ ਹਾਂ ਕਿ ਮੋਢੇ ਤੇ ਚਾਦਰਾਂ ਪਾ ਪਾ ਕੇ ਲੋਈਆਂ ਤੇ ਉਹ ਜਦੋਂ ਵਿਕਰੀ ਕਰਦੇ ਨੇ, ਉਹਦੇ ਨਾਲ ਸਿੱਖ ਕੌਮ ਦਾ ਸਿਰ ਨੀਵਾਂ ਹੁੰਦਾ। ਇਹ ਕਰਕੇ ਸਾਰੇ ਹੀ ਜਿਹੜੇ ਯਾਤਰੂ ਜਾ ਰਹੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਕੇਵਲ ਦਰਸ਼ਨਾਂ ਦੀ ਭਾਵਨਾ ਨਾਲ ਜਾਣ, ਤਾਂ ਜੋ ਆਪਣੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਣ।
ਵਾਹਿਗੁਰੂ ਜੀ ਕਾ ਖਾਲਸਾ।
ਜੇ ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਕਾਫੀ ਵੱਡੀ ਗਿਣਤੀ ਵਿੱਚ ਸੰਗਤ ਗਈ ਸੀ। ਇਸ ਵਾਰੀ ਕੁਝ ਨਾ ਕੁਝ ਮਨਾਂ ਦੇ ਵਿੱਚ ਨਿਰਾਸ਼ਾ ਜ਼ਰੂਰ ਹੋਵੇ, ਕਿਉਂਕਿ ਵੱਡੀ ਗਿਣਤੀ ਸੰਗਤ ਜਾਣਾ ਚਾਹੁੰਦੀ ਸੀ, ਪਰ ਵੀਜ਼ੇ ਉਹਨਾਂ ਵੱਲੋਂ ਅਪਲਾਈ ਨਹੀਂ ਕੀਤੇ ਗਏ ਜਾਂ ਲੱਗੇ ਨਹੀਂ।
ਨਹੀਂ, ਇਸ ਵਾਰ ਸਾਡੇ ਕੋਲ ਜਿਹੜੇ ਪਾਸਪੋਰਟ ਸੀਗੇ, ਅਠਾਰਾਂ ਸੌ ਪਾਸਪੋਰਟ ਆਇਆ ਸੀਗਾ। ਪਾਸਪੋਰਟ ਦੇ ਵੈਸੇ ਉੱਨੀ ਸੌ ਲਗਭਗ ਸੀ, ਵਿੱਚੋਂ ਜਿਹੜੇ ਕਾਗਜ਼ ਪੱਤਰ ਘੱਟ ਸੀਗੇ, ਜਿਨ੍ਹਾਂ ਨੇ ਆ ਕੇ ਕਾਗਜ਼ ਪੱਤਰ ਪੂਰੇ ਨਹੀਂ ਕੀਤੇ, ਉਹਨਾਂ ਦੇ ਵੀਜ਼ੇ ਨਹੀਂ ਭੇਜੇ। ਬਾਕੀ ਜਿਹੜੇ ਅਸੀਂ ਉੱਨੀ ਸੌ ਭੇਜੇ, ਅਠਾਰਾਂ ਸੌ ਭੇਜਿਆ ਸੀ, ਅਠਾਰਾਂ ਵਿੱਚੋਂ ਸਿਰਫ ਛੇ ਪਾਸਪੋਰਟ ਕੱਟੇ ਕੱਟੇ ਨੇ, ਜਦੋਂ ਕੋਈ ਕਿਸੇ ਕਾਰਨ ਕਰਕੇ ਕੱਟੇ ਗਏ ਜਾਂ ਕੋਈ ਉਹਨਾਂ ਦੀਆਂ ਸ਼ਰਤਾਂ ਨਹੀਂ ਪੂਰੀਆਂ। ਬਾਕੀ ਜੇ ਕਹਿ ਲਈਏ ਤਾਂ ਹੰਡਰਡ ਪਰਸੈਂਟ ਐਰਕਾਂ ਵੀਜ਼ੇ ਮਿਲੇ ਨੇ। ਉਹਦੇ ਲਈ ਮੈਂ ਪਾਕਿਸਤਾਨ ਸਰਕਾਰ ਤੇ ਭਾਰਤ ਸਰਕਾਰ ਦਾ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਧੰਨਵਾਦ ਕਰਦਾ।
ਸਰ, ਅ, ਸੰਗਤਾਂ ਕਦੋਂ ਪਹੁੰਚਣ, ਕਿੰਨੇ ਵਜੇ ਆ ਕੇ ਇੱਥੇ ਆਪਣਾ ਪਾਸਪੋਰਟ ਲੈ ਸਕਦੀਆਂ?
ਅਸੀਂ ਪਾਸਪੋਰਟ ਜਿਹੜੇ ਉਹ ਇਕੱਤੀ ਤਰੀਕ ਨੂੰ ਜਿਹੜੇ ਪਾਸਪੋਰਟ ਸੰਗਤਾਂ ਨੂੰ ਦੇ ਰਹੇ ਹਾਂ, ਤਾਂ ਜੋ ਇਕੱਤੀ ਤਰੀਕ ਨੂੰ ਦਫ਼ਤਰ ਸ਼੍ਰੋਮਣੀ ਕਮੇਟੀ ਵਿਖੇ ਆ ਕੇ ਸੰਗਤਾਂ ਆਪੋ ਆਪਣਾ ਪਾਸਪੋਰਟ ਜਿਹੜਾ ਉਹ ਲੈ ਸਕਦੀਆਂ।